ਵੰਟਰਗਸਤੇ ਦੇ ਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਮਹੱਤਮ ਨੂੰ ਨਿਸ ਕਰਕੇ ਗਿਣਿਆ ਜਾਂਦਾ ਹੈ ਕਿ ਦੇਸ਼ ਆਜ਼ਾਦ ਹੋ ਗਿਆ ਪੰਜਾਬ ਦੇ ਵਿੱਚ ਪੰਜਾਬ ਦੀ ਧਰਤੀ ਤੇ ਜੇ ਕਿਸੇ ਬਜ਼ੁਰਗ ਨੂੰ ਪੁੱਛੇ ਕਿ ਤੁਹਾਡਾ ਜਨਮ ਕਿਹੜਾ ਹੈ ਸਾਲ ਦਾ ਤਾਂ ਉਹ ਵੱਡਾ ਟੁਕੀ ਵਾਲਾ ਸਾਲ ਗਿਣਦੇ ਐ ਇਸ ਦਿਨ ਨੂੰ ਕਿ ਮੈਂ ਵੱਡਾ ਟੁਕੀ ਵਾਲੇ ਸਾਲ 6 ਮਹੀਨਾ ਦਾ ਸੀ ਜਿਹੜੀ ਉਹ ਇਸ ਦਿਨ ਨੂੰ ਵੱਡਾ ਟੁਕੀ ਵਾਲਾ ਦਿਨ ਗਿਣਦੇ ਆ ਇਹ ਵੱਡਾ ਟੁਕੀ ਭਾਰਤ ਦੇ ਵਿੱਚ ਸਿਰਫ ਦੋ ਸੂਬਿਆਂ ਦੇ ਵਿੱਚ ਹੀ ਕਿਉਂ ਹੋਈ ਇੱਕ ਵਿਚਾਰਨ ਦਾ ਸਵਾਲ ਹੈ ਹਿੰਦੁਸਤਾਨ ਦੀ ਅੰਗਰੇਜ਼ਾਂ ਦੇ ਖਿਲਾਫ ਜਿਹੜੀ ਲੜਾਈ ਸੀ ਇਹਦੇ ਵਿੱਚ ਦੋ ਹੀ ਸੂਬੇ ਸੀ ਜਿਨ੍ਹਾਂ ਦਾ ਸਭ ਤੋਂ ਵੱਧ ਐਜੀਟੇਸ਼ਨ ਦੇ ਵਿੱਚ ਹਿੱਸਾ ਸੀ ਸਭ ਤੋਂ ਵੱਧ ਜੇਲਾ ਤੇ ਸਭ ਤੋਂ ਵੱਧ ਬੰਦੇ ਸ਼ਹੀਦ ਇਹਨਾਂ ਦੋ ਦਾਂ ਸਟੇਟਾਂ ਦੇ ਹੋਏ ਆ ਅੱਜ ਵੀ ਐਜੀਟੇਸ਼ਨ ਦੇ ਰੂਪ ਚ ਅਬਿਆਰਨਾ ਸਲੇ ਪਾਸੋਂ ਲੜਾਈ ਦਾ ਤਰੀਕਾ ਗੱਲ ਸਮਝਣ ਦਾ ਢੰਗ ਲੋਕਾਂ ਨੂੰ ਸਮਝਾਉਣ ਦਾ ਤਰੀਕਾ ਲੋਕਾਂ ਨੂੰ ਮੰਗਣ ਲਾਉਣ ਦਾ ਢੰਗ ਇਹਨਾਂ ਲੋਕਾਂ ਨੂੰ ਵੱਧ ਆਉਂਦਾ ਇਸ ਕਰਕੇ ਇਹ ਸਟੇਟਾਂ ਤੋਂ ਇਹਨਾਂ ਨੂੰ ਪਹਿਲੇ ਖਤਰਾ ਸੀ ਤੇ ਜਾਣ ਲੱਗਿਆ ਵੀ ਇਹਨਾਂ ਵਾਸਤੇ ਇਹ ਗੱਲ ਜ਼ਰੂਰੀ ਸੀ ਕਿ ਉਦੋਂ ਦੋਨੇ ਹੀ ਸੂਬਿਆਂ ਦੇ ਵਿੱਚ ਭਗਤ ਸਿੰਘ ਦੀ ਵਿਚਾਰਧਾਰਾ ਬਹੁਤ ਜ਼ਿਆਦਾ ਜ਼ੋਰ ਫੜ ਗਈ ਜਿਨੇ ਇਹ ਕਿਹਾ ਸੀ ਕਿ ਲੋਕੋ ਸੋਡੇ ਨਾਲ ਠੱਗੀ ਲੱਗਣੀ ਐ। ਸੋਡੇ ਨਾਲ ਧੋਖਾ ਹੁਣ। ਦੋ ਵਿਚਾਰਾਂ ਚੱਲ ਰਹੀਆਂ ਸੀ। ਕਿ ਅੰਗਰੇਜ਼ਾਂ ਨੂੰ ਬਾਹਰ ਕੱਢਣਾ ਐ। ਇੱਕ ਕਥ ਇਹ ਐ ਸੀ ਕਿ ਅੰਗਰੇਜ਼ਾਂ ਨੂੰ ਇੱਥੋਂ ਭਜਾਉਣਾ ਐ। ਇੱਕ ਵਿਚਾਰ ਸੀ ਵੀ ਇਥੋਂ ਅੰਗਰੇਜ਼ਾਂ ਨੂੰ ਭੇਜਣਾ ਐ। ਭੇਜਣ ਤੇ ਭਜਾਉਣ ਦੇ ਵਿੱਚ ਬੜਾ ਫਰਕ। ਐਸੇ ਕਰਕੇ ਉਹ ਹੋਇਆ। ਕਿਉਂਕਿ ਹਾਕਮ ਧਿਰ ਜਦੋਂ ਵੀ ਅਸੀਂ ਕਿਸੇ ਧਿਰ ਨਾਲ ਲੜਾਈ ਕਰਦੇ ਹਾਂ ਜਰਮਾਨੀ ਧਿਰ ਨਾਲ ਵੇਖ ਲੈ ਲੋਕ ਲੜਦੇ ਆ ਕਿਸੇ ਵੀ ਮੋਰਚੇ ਦੇ ਵਿੱਚ ਭਾਵੇਂ ਇੱਕ ਜਥੇਬੰਦੀ ਆ ਭਾਵੇਂ ਦਸ ਜਥੇਬੰਦੀਆਂ ਨੇ 50 ਜਥੇਬੰਦੀਆਂ ਨੇ ਹਾਕਮਾਂ ਦੀ ਇਹ ਲੋੜ ਹੁੰਦੀ ਆ ਜੇ ਕਮਜ਼ੋਰ ਕੜੀ ਲੱਭਣੀ ਹੁੰਦੀ ਆ ਉਹਦੇ ਵਿੱਚ ਕਮਜ਼ੋਰ ਕੜੀ ਨਾਲ ਗੱਲ ਕਰਨੀ ਹੁੰਦੀ ਆ ਉਹਦੇ ਉਸ ਕਮਜ਼ੋਰ ਕੜੀ ਨੂੰ ਹੱਥ ਪਾ ਕੇ ਮਾਰ ਦੇ ਮਗਰ ਲਾ ਕੇ ਉਹਦੇ ਨਾਲ ਇੱਕ ਸਮਝੌਤਾ ਕਰਕੇ ਦੂਜੀ ਧਿਰ ਨੂੰ ਤੇ ਵੀ ਲੋਣੀ ਹੁੰਦੀ ਹੈ ਉਸ ਕਹੇ ਹਾਲਾਤਾਂ ਦੇ ਵਿੱਚ ਜਦੋਂ ਦੁਨੀਆ ਦੇ ਵਿੱਚ ਹਹਾਕਾਰ ਬੱਚੀ ਹੋਈ ਸੀ ਸਾਮਰਾਜੀ ਮੁਲਕਾਂ ਦਾ ਸਪਾਇਆ ਹੋ ਰਿਹਾ ਸੀ ਸਾਮਰਾਜੀ ਪਹੁੰਚ ਖਤਮ ਹੋ ਰਹੀ ਸੀ ਸਮਾਜਵਾਦੀ ਪਹੁੰਚ ਚੜ ਰਹੀ ਸੀ ਇਨਕਲਾਬੀ ਮੂਵਮੈਂਟ ਚੜ ਰਹੀ ਸੀ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਇਹੀ ਜੀ ਤਾਕਤ دی ਹਿੰਦੁਸਤਾਨ ਦੇ ਵਿੱਚ ਲੋੜ ਸੀ ਜਦੋਂ ਹਿੰਦੁਸਤਾਨ ਬਰੂਦ ਦੇ ਢੇਰ ਤੇ ਬੈਠਾ ਸੀ ਜਦੋਂ ਹਿੰਦੁਸਤਾਨ ਦੇ ਵਿੱਚ ਬਗਾਵਤਾਂ ਦੇ ਵਿੱਚ ਕਲਫੀ ਵਗੈਰਾ ਵਰਗੇ ਕੰਮ ਕਰਨੋਂ हट ਗਏ ਸੀ ਉਦੋਂ ਅੰਗਰੇਜ਼ਾਂ ਨੇ ਖੇਡ-ਖੇਡ ਕੇ ਇਥੇ ਸਦਾ ਤਬਦੀਲੀ ਕਰਕੇ 12 ਅਰਬ ਪੌਂਡ ਭਾਰਤ ਦੀ ਪੂੰਜੀ ਜਿਹੜੀ ਵਿਦੇਸ਼ੀ ਬੈਂਕਾਂ ਦੇ ਵਿੱਚ ਇੰਗਲੈਂਡ ਦੇ ਬੈਂਕ ਦੇ ਵਿੱਚ ਪਈ ਸੀ ਜਿਹੜੀ ਇਹਨਾਂ ਨੂੰ ਸਪੁਰਦ ਕਰਦੇ ਸੀ ਉਹ ਬਰਤਾਨੀਆ ਸਾਮਰਾਜ ਦੀ ਸਰਕਾਰ ਦੇ ਸਪੁਰਦ ਕਰਦੇ ਵੀ ਜਿਹੜੇ ਥੋੜੇ ਰਿਟਾਇਰਮੈਂਟ ਜਿਹੜੇ ਅਫਸਰ ਨੇ ਸੀ ਉਹਨਾਂ ਨੇ ਪੈਨਸ਼ਨਾਂ ਤੁਸੀਂ ਅਦਾ ਕਰਦੇ 12 ਅਰਬ ਪੌਂਡ 47 ਆਪ ਵਫਾਦਾਰੀ ਉਹਨਾਂ ਨੇ ਕਮਾਈ ਹੋਈ। ਉਹੀ ਵਫਾਦਾਰੀ ਨਹੀਂ ਤਾਂ ਉਹਦੇ ਉੱਠ ਖੜਦੀ ਗੱਲ ਵੀ ਕਿਹੜੀ ਆਜ਼ਾਦੀ। ਆਜ਼ਾਦੀ ਤਾਂ ਹੋਈ ਨਹੀਂ। ਫਿਰ ਆ ਸਮਝੌਤੇ ਵਾਲੀ ਗੱਲ ਉੱਠਦੀ ਭਗਤੀ ਵਿਚਾਰਤਾਂ ਰੱਡੀ ਮੁਕਾਬਤਾ ਉੱਠਦੀਆਂ ਮਜਾਰੇ ਹੁੰਦੇ। ਜਨਿ ਉਹਦੋਂ ਸਾਰੇ ਦਾ ਸਾਰਾ ਇਸ ਗੱਲ 'ਚ ਰੁੜ ਗਿਆ ਵੀ ਕੌਣ ਕਿੱਥੋਂ ਜੜਿਆ ਕੌਣ ਕਿੱਥੇ ਬਸਿਆ ਕਿਹਦੇ ਕਿੰਨੇ ਮਾਰਦੇ ਕਿਹਦੇ ਕਿੰਨੇ ਮਾਰਦੇ ਨਾ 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 ਹੋ ਗਈ। ਜਨਿ ਉਹ ਰਾਜ ਰੌਲੇ 'ਚ ਇਹ ਗੱਲ ਰੁਲ ਗਈ ਭਗਤ ਸਿੰਘ ਦੇ ਵਿਚਾਰਤਾਂ ਰਲੋਗੇ ਭਰਾ। ਤੇ ਉਹਨਾਂ ਦੇ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਗਏ ਅੱਜ 20000 ਕਿਲੋਮੀਟਰ ਤੇ ਬੈਠੇ ਹਾਂ ਅਬ ਦੇ ਇਤਰਾਜ ਕਰ ਰਹੇ ਉਹੀ ਕੌਲਸੀਆਂ ਉਹੀ ਤਰੀਕਾ ਕਰ ਉਹੀ ਲੁੱਟ ਦਾ ਸਾਧਨ ਰਾਸਤਾ ਉਹਨਾਂ ਕੋਲ ਹੀ ਜਿਹੜੇ ਅੰਗਰੇਜ਼ੀ ਸਾਮਰਾਜ ਵੀ ਮੌਜਾ ਮਾਰਦੇ ਸੀ ਉਹੀ ਰਾਜੇ ਰਜਵਾੜੇ ਉਹੀ ਜ਼ਗੀਰਦਾਰ ਉਹੀ सूदखोरੀਏ ਉਹੀ ਲੁੱਟਖੋ ਕਰਨ ਵਾਲੇ ਸਾਰੇ ਦੇ ਸਾਰੇ ਸੱਤੇ ਕੱਢਦੇ। ਦੱਸ ਦੇ ਉਹ ਕੀ ਬਦਲਦਾ? ਮਜੀਠ ਠੀਕੇ ਲਾਣਾ ਮौज ਕਰਦਾ। ਸਿਮਰਜੀਤ ਮਾਨਕਾ ਲਾਣਾ ਮौज ਕਰਦਾ। ਬਾਦਲ ਕਾ ਲਾਣਾ ਮौज ਕਰਦਾ। ਆਹ ਹੋਰ ਕਿੰਨੇ ਜਿਹੜੇ ਉਹੀ ਉਦੋਂ ਸ਼ਰਮਾਇਦਾ ਸੀ। ਜਿਹੜੇ ਉਦੋਂ ਸੱਤਾ ਤੇ ਸੀ। ਜਦੋਂ ਉਦੋਂ ਮੌਜਾਂ ਮਾਰਦੇ ਸੀ। ਅੱਜ ਉਹ ਮੌਜਾਂ ਓਵੇਂ ਮਾਰਦੇ ਨੇ ਤੇ ਵਫਾਦਾਰੀ ਓਵੇਂ ਨਿਵਾ ਰਹੇ ਨੇ। ਜਦ ਮੈਂ ਅੰਗਰੇਜ਼ੀ ਰਾਜ ਦਾ ਸਿੱਧਾ ਰਾਜ ਸੀ ਉਸ ਵੇਲੇ ਜਿਹੜੀ ਉਹਨਾਂ ਨਾਲ ਵਫਾਦਾਰ ਸੀ ਅੱਜ ਵੀ ਉਹਨਾਂ ਨਾਲ ਵਫਾਦਾਰ ਨਹੀਂ ਨਿਭਾ ਰਹੇ ਨੇ ਤੇ ਆ ਕਿਰਤ ਕਰਨ ਵਾਲੇ ਲੋਕਾਂ ਦੇ ਨਾਲ ਸੰਸਦ ਦੇ ਦੌਰ ਦੇ ਗਦਾਰੀ ਪਰ ਅਸੀਂ ਅੱਜ ਤੱਕ ਉਹਨਾਂ ਨੂੰ ਕਹਿੰਦੇ ਰਹੇ ਕਿ ਸਾਡੇ ਅਸੀਂ ਹੁਣ ਵੀ ਕਹੀ ਜਾਂਦੇ ਆ ਸਾਡੇ ਅਸੀਂ ਕਹਿੰਦੇ ਆ ਵੀ ਨਹੀਂ ਸਮਝਉਂਦੇ ਆ ਜਿੰਨੀਆਂ ਤਬਕਿਆਂ ਲਗਭਗ 3 2 ਦਰਜਣ ਤੋਂ ਪਲੱਸ ਜਥੇ ਬੰਦਿਆਂ ਇਕੱਠੀਆਂ ਹੋਈਆਂ ਅਡਾੜ ਤੱਕ ਕਹਿੰਦੇ ਜਿੱਥੇ ਬੰਦੇ ਨੇ ਮਜ਼ਦੂਰਾਂ ਦੀ ਜਥੇਬੰਦੀ ਆ ਪਿਆਰਥੀਆਂ ਦੀ ਜਥੇਬੰਦੀ ਆ ਗਲ ਕਾਮਿਆਂ ਦੀ ਜਥੇਬੰਦੀ ਆ ਸੈਨਿਕਾਂ ਦੀ ਜਥੇਬੰਦੀ ਆ ਟੀਚਰਾਂ ਦੀ ਜਥੇਬੰਦੀ ਆ ਕਿਸਾਨਾਂ ਦੀ ਜਥੇਬੰਦੀ ਆ ਠੇਕਾ ਮਜ਼ਦੂਰ ਨੇ ਥਰਮਲ ਪਲਾਂਟ ਦੇ ਕਾਮੇ ਨੇ ਬਿਜਲੀ ਮਜ਼ਦੂਰ ਨੇ ਇਹ ਜਥੇਬੰਦੀਆਂ ਆ ਪਲਾ ਕਿਉਂ ਇਕੱਠੀਆਂ ਹੋਈਆਂ ਇਸ ਦਿਨ ਤੇ ਕਿਉਂ ਇਕੱਠੀਆਂ ਹੋਈਆਂ ਇਹਨਾਂ ਦੇ ਸਾਂਝੇ ਚੋਣਾਂ ਦੇ ਮੁੱਦੇ ਤੇ ਇਹ ਕਿਉਂ ਸਾਂਝੇ ਇਕੱਠੇ ਹੋਏ ਭਗਤ ਸਿੰਘ ਦੇ ਦਿਨ ਤੇ ਇਹ ਕਿਉਂ ਇਕੱਠੇ ਹੋਏ ਇਹਦਾ ਮਤਲਬ ਇਹ ਵੀ ਇਹ ਗੱਲ ਸਮਝਦੇ ਨੇ ਕਿ ਜਿਹੜੀਆਂ ਨੀਤੀਆਂ ਭਾਰਤ ਸਰਕਾਰ ਸਾਡੇ ਵਾਸਤੇ ਲੈ ਕੇ ਆਈ ਹੈ ਉਹ ਸਾਡੇ ਸਾਰਿਆਂ ਦੇ ਰੋਜ਼ਗਾਰ ਖੋ ਰਹੀ ਸਾਰਿਆਂ ਦੇ ਸਾਰੇ ਕਿਤੇ ਖਤਰੀ ਇਹ ਭਾਰਤ ਸਰਕਾਰ ਜਿਹੜੇ ਵਿਕਾਸ ਦੀ ਗੱਲ ਕਰਦੀ ਹੈ ਇਹ ਵਿਕਾਸ ਸਾਡਾ ਨਹੀਂ ਹੈ ਇਹ ਵੱਡੇ ਵੱਡੇ ਪੂੰਜੀਪਤੀਆਂ ਦਾ ਵਿਕਾਸ ਹੈ ਇਹ ਸ਼ਰਮਾਇਦਰਾਂ ਦਾ ਵਿਕਾਸ ਹੈ ਇਹ ਜ਼ਗੀਰਦਾਰਾਂ ਦਾ ਵਿਕਾਸ ਹੈ ਇਹ ਸ਼ਾਹੂਕਾਂ ਸਸੂਦ ਖੋਰਾ ਦਾ ਵਿਕਾਸ ਹੈ ਉਹਨਾਂ ਨੂੰ ਵਿਕਾਸ ਦੀਆਂ ਗੱਲਾਂ ਕਰਦੇ ਨੇ ਇਹ ਉਹ ਵਿਕਾਸ ਦੀਆਂ ਗੱਲਾਂ ਜਦੋਂ ਅਸੀਂ ਸਾਡੇ ਤੇ ਲਾਗੂ ਕਰਦੇ ਨੇ ਜਦੋਂ ਅਸੀਂ ਉਹਨਾਂ ਤੋਂ ਨਾਬਰ ਹੁੰਨੇ ਆ ਤਾਂ ਉਹਦੇ ਖਾਤਰ ਆਹ ਜਿਹੜੇ ਕਿਤਲ ਤਿੰਨ ਕਾਲੇ ਕਾਨੂੰਨ ਲਿਆਉਂਦੇ ਨੇ ਇਹ ਉਹਨਾਂ ਦੀ ਖਾਤਰ ਨੇ ਤਾਂ ਕਿ ਉਹਨਾਂ ਨਾਲ ਕਿਉਂਕਿ ਇਹਨਾਂ ਦੇ ਐਗਰੀਮੈਂਟਾਂ ਤੇ ਦਸਤਖਤ ਹੋਏ ਨੇ ਕਿ ਕਿਦੋਂ ਬਿਸ਼ਪ ਪਰ ਸੰਸਥਾ ਦੀ ਨੀਤੀ ਨੂੰ ਲਾਗੂ ਕਰਾਂਗੇ ਤਾਂ ਇਹਨਾਂ ਦੀਆਂ ਜੇਬਾਂ ਚੋਂ ਖੋ ਕੇ ਵੱਡੇ ਲੋਕਾਂ ਦੀਆਂ ਜੇਬਾਂ ਚ ਪਾਉਣਾ ਆਹੀ ਰੌਲਾ ਦੀਪਕ ਸਿੰਘ ਫਰਾਂਦਾ ਪਾਕ ਸਿੰਘ ਕਹਿੰਦੇ ਸੀ ਕਿ ਜਿੰਨਾ ਚਿਰ ਧੱਕਾ ਕਿਰਤੀਆਂ ਦਾ ਰਾਜ ਨਹੀਂ ਨਾ ਹੁੰਦਾ ਕਿਉਂਕਿ ਇਸ ਧਰਤੀ ਦੇ ਇਹ ਮਾਲਕ ਨੇ ਜਿੰਨਾ ਚਿਰ ਇਹਨਾਂ ਦੀ ਲੁੱਟਖਸਟ ਖਤਮ ਨਹੀਂ ਹੁੰਦੀ ਜਿੰਨਾ ਚਿਰ ਵੱਡਿਆਂ ਤੇ ਛੋਟਿਆਂ ਦਾ ਪੜਾ ਨਹੀਂ ਖਤਮ ਹੁੰਦਾ ਜਿੰਨਾ ਤੇ ਗਰੀਬੀ ਤੇ ਅਮੀਰੀ ਦੀ ਵਿੱਤ ਖਤਮ ਨਹੀਂ ਹੁੰਦੀ ਉਹਨਾਂ ਚਿਰ ਇੱਥੇ ਸ਼ਾਂਤੀ ਨਹੀਂ ਹੋ ਸਕਦੀ ਉਹਨਾਂ ਚਿਰ ਇੱਥੇ ਟਿਕਾਈ ਦਾ ਰਾਜ ਨਹੀਂ ਹੋ ਸਕਦਾ ਆ ਜਿਹੜਾ ਪਾੜਾ ਦਿਨ ਪਰ ਦਿਨ ਵੱਧਾ ਜਾ ਰਿਹਾ ਹੈ ਆ ਇਹੀ ਨੀਤੀਆਂ ਇਹ ਜ਼ੋਰਦਾਰ ਢੰਗ ਨਾਲ ਇਥੇ ਲੈ ਕੇ ਆ ਰਹੇ ਨੇ ਕੁਝ ਸਾਥੀ ਗੱਲਾਂ ਕਰ ਰਹੇ ਨੇ ਵੀ ਆ ਗੱਡਗਰੀ ਦਾ ਵੀ ਜਿਹੜਾ ਬਿਆਨ ਆਇਆ ਉਹ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਦੇ ਵਿੱਚ ਗੱਡਗਰੀ ਦਾ ਬਿਆਨ ਆਇਆ ਵੀ ਜਾਂ ਪੰਜਾਬ ਸਰਕਾਰ ਅਮਨ ਕਾਨੂੰਨ ਦੀ ਸਥਿਤੀ ਨੂੰ ਪੰਜਾਬ ਦੇ ਵਿੱਚ ਠੀਕ ਕਰ ਲਵੇ ਨਹੀਂ ਅਸੀਂ ਅਠੇ ਪ੍ਰੋਜੈਕਟ ਰੱਦ ਕਰ ਦਿਆਂ ਗੁਣਵੱਠ ਪ੍ਰੋਜੈਕਟ ਕਾਦੇ ਵਾਸਤੇ ਨੇ ਪਹਿਲਾਂ ਮੈਂ ਪੰਜਾਬ ਦੇ ਵਿੱਚ ਲਗਭਗ 7 ਖੁਸ਼ਕ ਬੰਦਰਗਾਹ ਇਹਨਾਂ ਨੇ ਬਣਾਉਂਦਾ ਇੱਕ ਬੰਦਰਗਾਹ ਖੁਸ਼ਕ ਬੰਦਰ ਵਾਸਤੇ ਜਿਹਨੂੰ ਖੁਸ਼ਕ ਬੰਦਰਗਾਹ ਕਹਿੰਦੇ ਆ ਪੰਜਾਬੀ ਦੇ ਵਿੱਚ ਉਹਨੂੰ ਡੰਪ ਕਹਿੰਦੇ ਆ ਡੰਪ ਬਣਾਉਂਦੇ ਉਹ ਡੰਪ ਬਠਿੰਡੇ ਚ ਬਣਨਾ ਸੰਗਰੂਰ ਚ ਬਣਨਾ ਅੰਮ੍ਰਿਤਸਰ ਚ ਬਣਨਾ ਪਟਿਆਲੇ ਚ ਬਣਨਾ ਐ ਉਹ ਸੱਤ ਜ਼ਿਲ੍ਹਿਆਂ ਦੇ ਵਿੱਚ ਉਹ ਡੰਪ ਬਣਨੇ ਆ ਇੱਕ ਡੰਪ ਦੇ ਵਿੱਚ 1000 ਏਕੜ ਜ਼ਮੀਨ ਆਉਣੀ ਆ 1000 ਏਕੜ ਜ਼ਮੀਨ ਤੇ ਜਿਹੜੇ ਨੈਸ਼ਨਲ ਭਾਰਤ ਮਾਲਾ ਪ੍ਰੋਜੈਕਟ ਨੈਸ਼ਨਲ ਹਾਈਵੇ ਜਿਹਨੂੰ ਕਹਿੰਦੇ ਆ ਉਹ ਕੱਢ ਰਹੇ ਨੇ ਇਹ ਡੰਪ ਉਹਨਾਂ ਦੇ ਨੇੜੇ ਕੱਢੇ ਹੋਣੇ ਭਲਾ ਉਹ ਡੰਪਾਂ ਦੇ ਵਿੱਚ ਕੀ ਦਾ ਮਾਲ ਆਊਗਾ ਬਾਈ ਉਹ ਡੰਪ ਕਾਦੇ ਵਾਸਤੇ ਬਣ ਰਹੇ ਆ ਕੀ ਅਸੀਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਛੜਕਾਂ ਦੇ ਵਿਰੋਧੀ ਆ ਕੀ ਅਸੀਂ ਡੰਪਾਂ ਦੇ ਵਿਰੋਧੀ ਆ ਕੀ ਅਸੀਂ ਇੰਡਸਟਰੀਆਂ ਦੇ ਵਿਰੋਧੀ ਆ ਨਹੀਂ ਅਸੀਂ ਇਹਨਾਂ ਦੀ ਜਿਹੜੀ ਨੀਤੀ ਪਾਲਿਸੀ ਤੁਸੀਂ ਲੈ ਕੇ ਆ ਰਹੇ ਹੋ ਉਹਦੇ ਵਿਰੋਧੀ ਆ ਡੰਪ ਲੱਗਣਾ ਸਰਕਾਰ ਲਾਵੇ ਡੰਪ ਐਗਰੀਕਲਚਰ ਦਾ ਸਮਾਨ ਆ ਜਿਹੜਾ ਉਹ ਸਰਕਾਰ ਖਰੀਦੇ ਦੂਜੇ ਮੁਲਕਾਂ ਨਾਲ ਐਗਰੀਮੈਂਟ ਕਰੇ ਉਹਨਾਂ ਲੋਕਾਂ ਖੇਲ ਦੁਨੀਆ ਦੇ ਦੇਸ਼ਾਂ ਦਾ ਹੋਇਆ ਹੋਇਆ ਮੁਨਾਫਾ ਸਰਕਾਰੀ ਖਜ਼ਾਨੇ ਜਾਵੇ ਤੇ ਸਰਕਾਰੀ ਖਜ਼ਾਨੇ ਦਾ ਪੈਸਾ ਜਿੰਨੇ ਵੀ ਅਧਾਰਿਆਂ ਦੇ ਵਿੱਚ ਰੱਖੇ ਹੋਏ ਮੁਲਾਜ਼ਮ ਨੇ ਉਹ ਸਰਕਾਰੀ ਹੋਵੇ ਤੇ ਉਹਨਾਂ ਦੀ ਨੌਕਰੀ ਸਰਕਾਰੀ ਹੋਵੇ ਤੇ ਉਹਨਾਂ ਦੀ ਉਜਰਤ ਉਹ ਨਹੀਂ ਹੋਵੇ ਤੇ ਉਹਨਾਂ ਦੇ ਬੱਚੇ ਉਹ ਮੌਜ ਨਾਲ ਗੁਜ਼ਾਰਾ ਕਰ ਸਕਦੇ ਹੋਣ। ਜੇ ਆ ਪਾਲਸੀ ਲਾਗੂ ਕਰ ਤਾ ਸਾਨੂੰ ਛੜਕਾਂ ਤੇ ਆਲੂ ਨਹੀਂ ਟਿਕਣੇ ਪੈਣਗੇ। ਤਾ ਸਾਡੇ ਟਮਾਟਰ ਨਹੀਂ ਰੁਲਣਗੇ, ਮਿਰਚਾਂ ਨਹੀਂ ਰੁਲਣਗੀਆਂ, ਸਾਡੀ ਕਣਕ ਨਹੀਂ ਰੁਲੂ, ਸਾਡਾ ਝੋਨਾ ਨਹੀਂ ਰੁਲੂਗਾ। ਸਾਡਾ ਗੰਨਾ ਨਹੀਂ ਰੁਲੂਗਾ, ਸਾਡੀ ਗੋਭੀ ਨਹੀਂ ਰੁਲੂਗੀ, ਸਾਡੇ ਟਮਾਟਰ ਨਹੀਂ ਰੁਲਣਗੇ, ਤੁਸੀਂ ਉਹ ਤੋਂ ਰੋਲਦੇ ਹੋ ਤੁਸੀਂ। ਪਰ ਇਹ ਪਾਲਸੀ ਨਹੀਂ ਹੈ। ਪਾਲਸੀ ਕੀ ਹੈ? ਜੇ ਸਰਕਾਰ ਇਹ ਜੀ ਨੀਤੀ ਬਣਾ ਰਹੀ ਹੈ ਕਿ ਖੇਤੀ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਸਰਕਾਰੀ ਖਰੀਦ ਬੰਦ ਕਰਨ ਜਾ ਰਹੀ ਹੈ ਐਮ ਐਸ ਪੀ ਦੀ ਰੇਟ ਲਾਈ ਜਾ ਰਹੀ ਹੈ ਵੀ ਐਮ ਐਸ ਪੀ ਦੇਵਾਂਗੇ ਦਿਨਿਆਂ ਦਿੰਦੇ ਰਹਾਗੇ ਦਿਨ ਦੇ ਰਹੇ ਹਾਂ ਹਰਿਆਣੇ ਵਾਲਿਆਂ ਨੇ ਐਲਾਨ ਕਰਤਾ ਵੀ 34 ਫਸਲਾਂ ਤੇ ਐਮ ਐਸ ਪੀ ਦੇਵਾਂਗੇ ਕੱਲ ਨੂੰ ਪੰਜਾਬ ਸਰਕਾਰ ਖਤਲਾਨ ਕਰਦੇ ਵੀ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਮੰਗਾਂ ਐਮਐਸਪੀ ਦਾ ਕੋਈ ਅਰਥ ਨਹੀਂ ਜਿੱਨਾਂ ਚ ਸਰਕਾਰੀ ਖਰੀਦ ਤੇ ਪੀਡੀਐਸ ਲਾਗੂ ਨਹੀਂ ਹੁੰਦੀ ਜਿੱਨਾਂ ਚ ਤੱਕ ਸਰਕਾਰੀ ਭੰਡਾਰ ਨਹੀਂ ਹੁੰਦੇ ਜਿੱਨਾਂ ਚ ਸਰਕਾਰੀ ਖਰੀਦ ਸਰਕਾਰੀ ਏਜੰਸੀਆਂ ਖਰੀਦ ਵਾਸਤੇ ਮੰਡੀਆਂ ਚ ਨਹੀਂ ਆਉਂਦੀਆਂ ਜਿੱਨਾਂ ਚ ਪ੍ਰਾਈਵੇਟ ਖਰੀਦ ਬੰਦ ਨਹੀਂ ਹੁੰਦੀ ਜਿੰਨਾ ਚਿਰ ਪ੍ਰਾਈਵੇਟ ਜਿਹੜੇ ਇਹਨਾਂ ਨੇ ਬਣਾਏ ਨੇ ਛੀਲੋ ਕਦਮ ਉਹ ਸਰਕਾਰੀ ਕੰਟਰੋਲ ਚ ਨਹੀਂ ਹੁੰਦੇ ਉਹਨਾਂ ਚਿਰ ਐਮਐਸਪੀ ਦੀ ਕੋਈ ਮਤਲਬ ਨਹੀਂ ਹੈ ਕੋਈ ਅਰਥ ਨਹੀਂ ਹੈ ਇਸ ਕਰਕੇ ਜਿਹੜੀ ਇਹ ਪਾਲਿਸੀ ਲਿਆਂਦੀ ਜਾ ਰਹੀ ਹੈ ਇਹ ਸਾਰੀਆਂ ਪਾਲਿਸੀਆਂ ਉਹਨਾਂ ਨੇ ਜਿਵੇਂ ਆਸਤੇ ਆਸਤੇ ਸੋਡੇ ਕੋਲੋਂ ਸਾਰਾ ਕੁਝ ਖੋ ਲਿਆ ਜੇ ਇੱਕ ਰੂਪ ਦੇ ਵਿੱਚ ਕਹਿ ਦਈਏ ਵਿੱਦਿਆ ਸੋਡੇ ਕੋਲੋਂ ਖੋ ਲਈ ਬਿਜਲੀ ਲਗਭਗ ਖੋਣ ਜਾ ਰਹੀ ਹੈ ਸੇਤ ਸੇਵਾਮਾਂ ਸਾਡੇ ਕੋਲੋਂ ਖੋਲੀਆਂ ਰੇਲਵੇ ਸਾਡੇ ਕੋਲੋਂ ਖੋਰੀ ਬਾਂਦਰਗਾਹ ਸਾਡੇ ਕੋਲੋਂ ਖੋਲੀਆਂ 에어ਪੋਰਟ ਸਾਡੇ ਖੋਲੇ ਬੱਸ ਸਾਡੇ ਸੋ ਤੋਂ ਖੋ ਲੈਣੇ ਆਪਜਾਉ ਜ਼ਮੀਨਾਂ ਖੋਣ ਜਾ ਰਹੇ ਖਾਣ ਦੀਆਂ ਬਸਤਾ ਸਾਡੇ ਕੋਲੋਂ ਖੋਣ ਜਾ ਰਹੇ ਪਸ਼ੂ ਦਾ ਤੁਹਾਡੇ ਘਰਾਂ ਤੋਂ ਲੈ ਗਏ ਦੁੱਧ ਦਾ ਇੱਕ ਰੂਪ ਦੇ ਵਿੱਚ ਉਹਨਾਂ ਨੇ ਕਬਜ਼ਾ ਸਾਡੇ ਕੋਲ ਕਰ ਲਿਆ ਕਿਉਂਕਿ ਸਾਡੇ ਕੋਲੇ ਅੰਕੜੇ ਨੇ ਪੰਜਾਬ ਦੇ ਵਿੱਚ ਅੰਕੜੇ ਨੇ ਵੀ 65 ਕਰੋੜ ਲੀਟਰ ਦੁੱਧ ਦੀ ਹਫਤਾ ਇੱਕ ਦਿਨ ਦੀ ਤੇ ਪੈਦਾ ਤਾਂ 14 ਕਰੋੜ ਹੀ ਹੁੰਦਾ ਭਾਈ ਵੀ ਇਹ ਬਾਕੀ ਕਿੱਥੋਂ ਦੁੱਧ ਕਿੱਥੋਂ ਆਉਂਦਾ ਹੈ ਜਾਨੀ ਨਕਲੀ ਦੁੱਧ ਪੈਦਾ ਕਰਕੇ ਸੋਨੂੰ ਇਹ ਇਹ ਦੁੱਧ ਹੈ ਜਿਹੜਾ ਪਸ਼ੂਆਂ ਵਾਲਾ ਦੁੱਧ ਹੈ ਸੋਨੂੰ ਸਸਤਾ ਵੇਚਣ ਵਾਸਤੇ ਮਜਬੂਰ ਕੀਤਾ ਗਿਆ ਹਾਲਤ ਨੇ ਇਹ ਲਿਆਂਦਾ ਕਿ ਸਾਡੇ ਘਰਾਂ ਦੇ ਪਸ਼ੂ ਵੀ ਚਲੇਗੇ ਜਿਹੜੇ ਘਰਾਂ ਦੇ ਵਿੱਚ ਐਡੀ ਐਡੀਆਂ ਖੁਰਲੀਆਂ ਕੀਕੀਆਂ ਹੋਈਆਂ ਕਿ 15-15 ਮੱਝਾਂ ਬੈਠੀਆਂ ਹੋਣੀਆਂ। ਅੱਜ ਉਹਨਾਂ ਦੇ 2-2 ਗਾਈਆਂ ਨੇ। ਉਹ ਵੀ ਬੱਚੇ ਕਹਿ ਰਹੇ ਨੇ ਵੀ ਪਾਪਾ ਰੱਖਣ ਦੀ ਲੋੜ। ਯਾਨੀ ਜੇ ਕਿਸੇ ਚੀਜ਼ ਦੀ ਦੁਰਦਸ਼ਾ ਕਰਨੀ ਹੈ ਤਾਂ ਉਹਨੂੰ ਇਸ ਤਰ੍ਹਾਂ ਦੀ ਬਣਾ ਦਿਓ ਦੀ ਹਾਲਤ ਕਿ ਉਹ ਤੋਂ ਲੋਕਾਂ ਦਾ ਜੀ ਉਤਰ ਜਾਈ। ਤੁਸੀਂ ਆਪਣੇ ਆਪ ਕਹਿਣ ਲੱਗੇ ਜੇ ਜੇ ਬੱਚਾ ਅਣਪੜ ਰੱਖਣਾ ਤਾਂ ਸਰਕਾਰੀ ਸਕੂਲ ਚ ਭੇਜ ਦੇ ਜੇ ਟਾਈਮ ਨਾਲ ਨਹੀਂ ਜਾਣਾ ਤਾਂ ਰੋਡਵੇਗ ਦੀ ਬੱਸ ਚ ਛੱਡ ਦੇ ਜੇ ਤੁਸੀਂ ਟਾਈਮ ਨਾਲ ਨਹੀਂ ਪਹੁੰਚਣਾ ਤਾਂ ਰੇਲ ਫੜ ਲਓ ਤੇ ਨਾਲ ਤੁਹਾਡੇ ਕੋਲੇ ਵੀ ਕਰਾ ਲਿਆ ਜੇ ਸਭ ਤੋਂ ਨਿਗਰੇ ਹੋਏ ਕਿਤੇ ਨੂੰ ਮੰਨਣਾ ਤਾਂ ਖੇਤੀ ਨੂੰ ਮੰਨ ਲੈ ਜਿਹਨਾਂ ਖੇਤੀ ਸਭ ਤੋਂ ਮਾੜਾ ਧੰਦਾ ਖੇਤੀ ਕਰਨ ਵਾਲਿਆਂ ਨੂੰ ਕਾਲਜਾਂ ਸਕੂਲਾਂ ਦੇ ਵਿੱਚ ਪੜ੍ਹਨਾ ਖਾਨ ਦਾ ਬੇਟਾ ਕਿਉਂਕਿ ਕਿਸਾਨੀ ਧੰਦੇ ਨੂੰ ਸਭ ਤੋਂ ਮਾੜਾ ਧੰਦਾ ਛੋਡੇ ਕੋ ਖਵਾਇਆ ਆਪੇ ਤਾਂ ਨਹੀਂ ਹੋਏ ਉਹ ਮਾੜੇ ਹੁੰਦੇ ਨਾ ਸਰਕਾਰੀ ਸਕੂਲ ਆਪੇ ਮਾੜੇ ਹੋਏ ਨੇ ਨਾ ਸਰਕਾਰੀ ਹਸਪਤਾਲ ਮਾੜੇ ਹੋਏ ਨੇ ਨਾ ਸਰਕਾਰੀ ਬੱਸਾਂ ਮਾੜੀਆਂ ਨੇ ਨਾ ਰੇਲਾਂ ਮਾੜੀਆਂ ਨੇ ਨਾ ਸਰਕਾਰੀ ਕੋਈ ਵਿਧਾਰਾ ਮਾੜਾ ਹੈ ਇਹ ਤਾਂ ਤੁਸੀਂ ਮਾੜੇ ਕੀਤੇ ਨੇ ਸਾਤੋਂ ਖਵਾਇਆ ਅਖਵਾ ਕੇ ਜਦੋਂ ਉਹਨਾਂ ਦੇ ਹੱਥਾਂ ਚਲੇ ਗਏ ਉਹਦੋਂ ਚੰਗੇ ਜਦੋਂ ਟਮਾਟਰ ਸਾਡੇ ਕੋਲੇ ਸੀ ਉਦੋਂ 10 ਰੁਪਏ ਜਦੋਂ ਤੁਸੀਂ ਲੈ ਗਏ ਉਦੋਂ 100 ਰੁਪਏ ਇਸ ਕਰਕੇ ਉਹਨਾਂ ਨੇ ਇਹ ਚੀਜ਼ਾਂ ਬਹੁਤ ਚਾਲ ਨਾਲ ਬਹੁਤ ਸਾਜਿਸ਼ ਨਾਲ ਸਾਰੀਆਂ ਫੇਲ ਕਰਕੇ ਸਾਡੇ ਕੋਲੋਂ ਤੁਹਾਨੂੰ ਪਹਿਲਾਂ ਇਹ ਰਾਹ ਪਾਰਿਆ ਇਹੋ ਜਿਹਾ ਮਾਡਲ ਲਿਆਂਦਾ ਜਿਹੜਾ ਮਾਡਲ ਅੱਜ ਸਾਨੂੰ ਅਸੀਂ ਯਾਦ ਕਰਦੇ ਆਂ ਫਲਾਂ ਦੀ ਜਦੋਂ ਖੇਤੀ ਹੁੰਦੀ ਸੀ ਅਸੀਂ ਉਹ ਮਾਡਲ ਨੂੰ ਯਾਦ ਕਰਦੇ ਆਂ ਅਸੀਂ ਉਹ ਹੰਡਾਇਆ ਹੋਇਆ ਅਸੀਂ ਉਹ ਦੇਖਿਆ ਹੋਇਆ ਪਰ ਜਦੋਂ ਹੜਾ ਨਹੀਂ ਖੇਤੀ ਹੁੰਦੀ ਸੀ ਜੋ ਸਾਡੇ ਕੋਲੇ ਉਹ ਹੁੰਦਾ ਸੀ ਉਦੋਂ ਅੱਜ ਉਹ ਸਾਡੇ ਕੋਲੋਂ ਖੋਹ ਲਿਆ ਉਹ ਸਾਰਾ ਕੁਝ ਹੀ ਲੈ ਗਿਆ ਕਿਸੇ ਭੈਣ ਦੇ ਕੰਨ ਦੇ ਵਿੱਚ ਦੇਖ ਲਓ ਤੁਸੀਂ ਕੰਨ ਦੇ ਵਿੱਚ ਕੋਈ ਟੂਮ ਹੈ ਕਿਸੇ ਮੁੰਡੇ ਦੇ ਗੱਭਰੂ ਦੇ ਝੱਗੇ ਨੂੰ ਜੰਜੀਰੀ ਲੱਗੀ ਹੋਈ ਹੈ ਤੇ ਕਿਸੇ ਦੇ ਗਲ ਦੇ ਵਿੱਚ ਕਦੇ ਕੰਠਾ ਕਿਸੇ ਵਿਆਹ ਵਿੱਚ ਦੇਖਿਆ ਇਹ ਸਾਰਾ ਕੁਝ ਸਾਡੇ ਕੋਲ ਹੋ ਲਿਆ ਕਿਉਂਕਿ ਉਹਨਾਂ ਨੇ ਜਦੋਂ ਚਾਲ ਚੱਲਦਿਆਂ ਉਹ ਖੇਡ ਖੇਡਦੇ ਨੇ ਆਪਦੀ ਤੇ ਐਸੇ ਖੇਡ ਦੇ ਤਹਤ ਇਹਨਾਂ ਨੇ ਅਸੀਂ ਇਹ ਕਹਿੰਦੇ ਆ ਵੀ ਤੁਸੀਂ ਸਾਨੂੰ ਜਿੰਨੇ 1947 ਦੇ ਵਿੱਚ ਅੰਗਰੇਜ਼ੀ ਹਕੂਮਤ ਦੇ ਅਸੀਂ ਗੁਲਾਮ ਸੀ ਉਦੋਂ ਬਾਅਦ ਗੁਲਾਮ ਤੁਸੀਂ ਨੇ ਸਾਨੂੰ ਹੁਣ ਬਣਾ ਰਿਆ ਘਟੋ ਘਟ ਅਸੀਂ ਪਾਣੀ ਤਪਦਾ ਸਾਡਾ ਘਰ ਦਾ ਸੀ ਸਾਡੇ ਘਰਾਂ ਚ ਨਲਕੇ ਤਾਂ ਸੀਗੇ ਇਹ ਤੁਹਾਡੇ ਮਾਡਲ ਨੇ ਸਾਡੇ ਨਲਕੇ ਖੋਲੇ ਸਾਡੇ 10 ਮਰ ਬਾਅਦ ਸੀ ਅਸੀਂ ਪਿਆਰ ਨਾਲ ਬਰਤਦੇ ਸੀ ਅਸੀਂ ਇੱਕ ਮਹੀਨਾ ਮਹੀਨਾ ਇਕੱਠੇ ਵਿਆਹ ਕਰਦੇ ਹੁੰਦੇ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਜਦੋਂ ਮਹੀਨਾ ਮਹੀਨਾ ਪਹਿਲਾਂ ਗੀਤ ਗਾਉਣ ਲੱਗ ਜਾਂਦੇ ਸਾਡਾ ਭਾਈਚਾਰਾ ਸੀ ਸਾਡਾ ਸਮਾਜ ਸੀ ਆ ਤੁਹਾਡੀ ਮਸ਼ੀਨਰੀ ਨੇ ਜਿਹਨੂੰ ਤੁਸੀਂ ਕਹਿੰਦੇ ਆ ਵੀ ਤੁਸੀਂ ਰਜਗਾਰ ਨਹੀਂ ਲੈਣ ਦਿੰਦੇ ਆ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਮੈਨੂੰ ਦੱਸ ਦਿਓ ਤੁਸੀਂ ਕਿੰਨੀ ਕ ਲੇਬਰ ਲੱਗੀ ਆ ਹੁਣ ਤੱਕ ਜਾਨੀ ਇਹ ਸਾਰਾ ਕੁਝ ਇਹਨਾਂ ਦਾ ਲਿਆਂਦਾ ਹੋਇਆ ਜਿਹੜਾ ਮਾਡਲ ਹੈ ਕੋਈ ਰਜਗਾਰ ਨਹੀਂ ਆ ਲੇਬਰ ਕਾਨੂੰਨ ਲਿਆਂਦੇ ਤੁਸੀਂ ਚਾਰ ਉਹਦੇ ਵਿੱਚ ਵੀ ਤੁਸੀਂ ਇਹ ਲਿਆਂਦਾ ਕਿ ਮਜ਼ਦੂਰ 8 ਘੰਟੇ ਜਿੱਥੇ ਕੰਮ ਕਰਦੇ ਸੀ ਤੇ 12 ਘੰਟੇ ਕੰਮ ਕਰਨਗੇ 12 ਘੰਟੇ ਡਾਂਗ ਨਾਲ ਕੰਮ ਕਿਉਂਕਿ ਸੋਡਾ ਸਮਝੌਤਾ ਕੀਤਾ ਹੋਇਆ ਹੈ ਕਿ ਵਿਦੇਸ਼ੀ ਕੰਪਨੀਆਂ ਦੇ ਪੂੰਜੀ ਨਿਵੇਸ਼ ਤੋਂ ਬਗੈਰ ਕੋਈ ਵੀ ਸਟੇਟ ਕੋਈ ਵੀ ਸੂਬਾ ਸਰਕਾਰ ਕੋਈ ਵੀ ਸਟੇਟ ਡਿਵੈਲਪਮੈਂਟ ਕਰ ਹੀ ਨਹੀਂ ਸਕਦੀ ਜਦੋਂ ਤੱਕ ਵਿਦੇਸ਼ੀ ਕੰਪਨੀਆਂ ਇੱਥੇ ਪੂੰਜੀ ਨਿਵੇਸ਼ ਨਹੀਂ ਕਰਦੀ ਸਾਡਾ ਇਸ ਪਾਲਿਸੀ ਤੇ ਰੌਲਾ ਹੈ ਕਿ ਵਿਦੇਸ਼ੀ ਨਿਵੇਸ਼ ਦਾ ਮਤਲਬ ਹੈ ਕਿ ਇੱਥੇ ਵਿਦੇਸ਼ੀ ਕੰਪਨੀਆਂ ਦਾ ਅੱਡਾ ਬਣਾਉਣਾ ਉਹਨਾਂ ਨੇ ਇਹ ਲੋਕਾਂ ਦੀ ਛਿਲ ਲਾ ਕੇ ਲੁੱਟ ਕੇ ਸਾਥ ਸਮੁੰਦਰੋਂ ਪਾਰ ਲੈ ਕੇ ਜਾਣੀ ਸਾਡਾ ਇੱਥੇ ਰੌਣਾ ਹੈ ਤੁਸੀਂ ਕਹਿੰਦੇ ਹੋ ਵੀ ਵਿਦੇਸ਼ੀ ਨਿਵੇਸ਼ ਤੋਂ ਬਗੈਰ ਡਿਵੈਲਪਮੈਂਟ ਨਹੀਂ ਹੋ ਸਕਦੀ ਅਸੀਂ ਕਹਿੰਦੇ ਆ ਵੀ ਸੋਡਾ ਇਹ ਪਾਲਿਸੀ ਗਲਤ ਹੈ ਜੇ ਪੂੰਜੀ ਨਿਵੇਸ਼ ਕਰਨੀ ਹੈ ਤਾਂ ਸੋਡੀ ਆਪਣੀ ਸਰਕਾਰ ਪੂੰਜੀ ਲਾਵੇ ਸਰਕਾਰ ਬਣਾਵੇ ਸੜਕਾਂ ਲਾਲ ਟੋਲ ਪਲਾਦੇ ਪਰ ਉਹਨਾਂ ਤੇ ਜਿਹੜੇ ਬਲਾਜ ਬਿਨੋਂ ਸਾਡੇ ਹੁਣ ਉਹ ਸਰਕਾਰੀ ਹੁਣ ਖੋਲਦੇ ਵੱਡੇ ਵੱਡੇ ਸਕੂਲ ਪਰ ਉਹਨਾਂ ਦੇ ਵਿੱਚ ਜਿਹੜੇ ਸਾਡੇ ਟੀਚਰ ਹੁਣ ਉਹ ਸਾਰੇ ਸਰਕਾਰੀ ਹੁਣ ਉਹਨਾਂ ਦੇ ਉਜਰਤਾਂ ਜਿਹੜੀਆਂ ਉਹਨਾਂ ਦੇ ਬੱਚਿਆਂ ਦੇ ਗੁਜ਼ਾਰਾ ਕਰਨ ਯੋਗੀਆਂ ਹੁਣ ਬਿਜਲੀ ਦੀ ਖਫਤ ਹੈ ਬਿਜਲੀ ਤੁਸੀਂ ਕਹਿੰਦੇ ਹੋ ਵੀ ਬਿਜਲੀ ਮਨੁੱਖ ਵਾਸਤੇ ਬਹੁਤ ਜ਼ਰੂਰੀ ਹੈ ਬਿਜਲੀ ਉਹ ਪੈਦਾ ਹੋਵੇ ਜਿਹੜੀ ਸਸਤੀ ਹੋਵੇ ਜਿਹੜੀ ਘੱਟ ਰੇਟ ਤੇ ਵੇਚ ਕੇ ਵੀ ਮੁਨਾਫਾ ਕਰੇ ਉਹ ਤਾਂ ਤੁਸੀਂ ਕਰ ਹੀ ਨਹੀਂ ਰਹੇ ਕੀ ਨੇ ਬੋਗੇ ਸੀ ਪਰਮਾਣੂ ਪਲਾਂਟ ਅਸੀਂ ਤਾਂ ਮੰਗੇ ਹੀ ਨਹੀਂ ਹਿੰਦੁਸਤਾਨ ਦੇ ਵਿੱਚ ਕੁਦਰਤੀ ਸਰੋਤਾਂ ਦੀ ਕੋਈ ਘਾਟ ਨਹੀਂ ਪਾਣੀ ਤੋਂ ਬਿਜਲੀ ਪੈਦਾ ਹੁੰਦੀ ਹੈ ਸੂਰਤ ਤੋਂ ਬਿਜਲੀ ਪੈਦਾ ਹੁੰਦੀ ਹੈ ਹਵਾ ਤੋਂ ਬਿਜਲੀ ਪੈਦਾ ਹੁੰਦੀ ਹੈ ਝੋਨੇ ਦੀ ਪਰਾਲੀ ਤੋਂ ਬਿਜਲੀ ਪੈਦਾ ਹੁੰਦੀ ਹੈ ਕੂੜੇ ਕਰਕਟ ਤੋਂ ਬਿਜਲੀ ਪੈਦਾ ਹੁੰਦੀ ਹੈ ਮੱਕੀ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਕਮਾੜ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਤੁਸੀਂ ਕੀ ਕੀਤੀ ਤਾਂ ਹੈ ਤੇ ਤੁਸੀਂ ਪਰਮਾਣੂ ਪਲਾਂਟ ਜਰੇਨੀਅਨ ਵੀ ਦੂਜੇ ਦੇਸ਼ਾਂ ਦੇ ਚੋਂ ਰਿਐਕਟਰ ਵੀ ਦੂਜੇ ਦੇਸ਼ਾਂ ਦੇ ਵਿੱਚੋਂ ਜਿੱਦੇ ਆਉਣ ਤੁਸੀਂ ਪਰਮਾਣੂ ਪਲਾਂਟ ਦੀ ਗੱਲ ਕਰਦੇ ਹੋ ਜਿਹੜੇ ਜਾਪਾਨ ਵਰਗੇ ਮੁਲਕਾਂ ਨੇ ਰਿਜੈਕਟ ਕੀਤੇ ਹੋਏ ਨੇ ਜਦੋਂ ਉਹਨਾਂ ਦੀ ਗੈਸ ਲੀਕ ਹੁੰਦੀਆਂ ਉਹਨਾਂ ਨੂੰ ਤਾਂ 7-7 ਦਿਨ ਤੱਕ ਲੱਖਾਂ ਲੋਕ ਉਹਨਾਂ ਦੇ ਮਰ ਗਏ ਉਹਨਾਂ ਤੋਂ ਕਾਬੂ ਨਹੀਂ ਹੋਇਆ ਤੇ ਤੁਸੀਂ ਭਾਰਤ ਦੇ ਲੋਕਾਂ ਨੂੰ ਉਸ ਭੱਠੀ ਝੋਕੜਾ ਚਾਹੁੰਦੇ ਹੋ ਸੋ ਡੀਪਲਸ ਕੇ ਡਿਵੈਲਪਮੈਂਟ ਐਸੇ ਕਰਕੇ ਅਸੀਂ ਕਹਿੰਦੇ ਹਾਂ ਕੋਈ ਵੀ ਸਰਕਾਰ ਬਦਲ ਜੇ ਉਹ ਸੋਡੀ ਨਹੀਂ ਹੋ ਸਕਦੀ ਕਿਉਂਕਿ ਜਿਹੜੀਆਂ ਨੀਤੀਆਂ ਤੇ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ ਕਾਂਗਰਸ ਨੇ ਉਹਨਾਂ ਮੀਤੀਆਂ ਤੇ ਸਾਈਨ ਕੀਤੇ ਨੇ ਉਸੇ ਨੀਤੀਆਂ ਤੇ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ ਭਗਵੰਤ ਮਾਨ ਦੀ ਸਰਕਾਰ ਨੂੰ ਜਦੋਂ ਖੇਤੀ ਨੀਤੀ ਦੀ ਗੱਲ ਕੀਤੀ 5 ਕਰੋੜ 65 ਲੱਖ ਰੁਪਇਆ ਉਹਨੇ ਅਮਰੀਕਾ ਦੀ ਕੰਪਨੀ ਨੂੰ ਕਾਹਦੇ ਵਾਸਤੇ ਦਿੱਤਾ ਸੀ ਭਾਈ ਮੈਨੂੰ ਦੱਸਿਓ ਭਗਵੰਤ ਮਾਨ ਸਾਹਿਬ ਸੰਸਦ ਵਿੱਚ ਜਵਾਬ ਦਿਓ ਵੀ ਖੇਤੀ ਨੀਤੀ ਬਰਹੁਣੀ ਹੈ ਤੁਸੀਂ ਮਹਾਰਾ ਨੂੰ ਦਿੱਤੀ ਹੈ ਐਡੀ ਵੱਡੀ ਰਿਪੋਰਟ ਲੱਗੀ ਹੋਈ ਹੈ ਤੁਹਾਡੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਬੀ ਆਸੀ ਤਾਂ ਇਹਨਾਂ ਨੂੰ ਖੇਤੀ ਨੀਤੀ ਬਣਾ ਕੇ ਦਿੱਤੀ ਉਹ ਇਹਨਾਂ ਨੇ ਕਿੱਥੇ ਦੱਬ ਲਈ ਸਾਨੂੰ ਨਹੀਂ ਪਤਾ ਅਸੀਂ ਆਪਣੇ ਵੱਲੋਂ ਆਪਣੀ ਜਥੇਬੰਦੀ ਵੱਲੋਂ ਸਾਨੂੰ ਕਿੰਨੇ ਪੇਜਾਂ ਦੀ ਜਥੇ ਖੇਤੀ ਨੀਤੀ ਬਣਾ ਕੇ ਦਿੱਤੀ ਆ ਪ੍ਰੋਪੋਜ਼ਲ ਬਣਾ ਕੇ ਦਿੱਤੀ ਕਿ ਖੇਤੀ ਖੇਤੀ ਦਾ ਬਨਿਆਦੀ ਹੱਲ ਕੀ ਹੈ ਖੇਤੀ ਦੀ ਸਮੱਸਿਆ ਕੀ ਹੈ ਅਸੀਂ ਸਾਨੂੰ ਜ਼ਮੀਨਾਂ ਦੀ ਟੋਟ ਵਾਲੀ ਸਮੱਸਿਆ ਗਣੀ ਹੈ ਹੋਰ ਸਮੱਸਿਆ ਗਣਨ ਜਾਂਦੇ ਕਿ ਖੇਤੀ ਡਿਵੈਲਪਮੈਂਟ ਕਿਵੇਂ ਹੋ ਸਕਦਾ ਤੇ ਰਜਗਾਰ ਕਿਵੇਂ ਦਿੱਤਾ ਜਾ ਸਕਦਾ ਲੋਕਾਂ ਨੂੰ ਜ਼ਮੀਨ ਕਿੱਥੇ ਪਈ ਹੈ ਕਿੰਨੇ ਪੈਸੇ ਨਾਲ ਲੱਗ ਸਕਦੀ ਆ ਉਹ ਕਿੰਨੇ ਲੋਕਾਂ ਨੂੰ ਲợiਕਾਰ ਦੇ ਸਕਦੇ ਕੀ ਭਾਰਤੀ ਸਰਕਾਰ ਸੰਗਵੇ ਗਿਣਾ ਸਕਦੀ ਹੈ ਜੇ ਪਾਰਲੀਮੈਂਟ ਦੇ ਵਿੱਚ ਭਾਰਤੀ ਸਰਕਾਰ ਨੇ ਇਹ ਬਿਆਨ ਦਿੱਤਾ ਹੈ ਕਿ ਅਸੀਂ 85 ਕਰੋੜ ਲੋਕਾਂ ਨੂੰ 5 ਕਿਲੋ ਅਨਾਜ ਫਰੀ ਦਿੰਨੇ ਆ ਤਾਂ ਇਹ ਤਾਂ ਆਪਣੇ ਆਪ ਦੇ ਵਿੱਚ ਸ਼ਰਮਾਉਣੀ ਚਾਹੀਦੀ ਹੈ ਤੁਹਾਨੂੰ ਕਿ ਜੇ 85% ਲੋਕਾਂ ਨੂੰ ਤੁਸੀਂ 5 ਕਿਲੋ ਅਨਾਜ ਫਰੀ ਦਿਨੋ ਇਹਦਾ ਮਤਲਬ 57% ਆਬਾਦੀ ਆ ਜਿਹੜੀ ਭਾਰਤ ਦੀ ਉਹਨਾਂ ਕੋਲ ਤਾਂ ਰੋਟੀ ਖਾਣ ਵਾਸਤੇ ਆਟਾ ਨਹੀਂ ਹੈ ਤਾਂ ਡਿਵੈਲਪਮੈਂਟ ਦਾ ਕੀ ਮਤਲਬ ਛੋਡੀ ਡਿਵੈਲਪਮੈਂਟ ਹੋਈ ਕਦੀ ਐਸੇ ਨੇ ਤੁਸੀਂ ਅਨਜ ਆਜ਼ਾਦੀ ਕਹਿੰਦੇ 155 ਲੱਖ ਕਰੋੜ ਰੁਪਇਆ ਕਰਜ਼ਾ ਭਾਰਤੀ ਸਰਕਾਰ ਦੇ ਸਿਰ ਹੈ 12 ਕਰੋੜ ਕਰਜ਼ਾ ਹਿੰਦੁਸਤਾਨ ਦੇ ਕਿਸਾਨਾਂ ਦੇ ਸਿਰ ਹੈ 1 ਲੱਖ ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੇ ਸਿਰ ਹੈ 3 ਲੱਖ ਕਰੋੜ ਰੁਪਇਆ ਪੰਜਾਬ ਦੀ ਸਰਕਾਰ ਦੇ ਸਿਰ ਹੈ ਸਵੈ ਡਿਵੈਲਪਮੈਂਟ ਕਿੱਧਰ ਗਈ ਸਾਡੀ ਕਮਾਈ ਬਈ ਕਿੱਧਰ ਗਏ ਸਾਡੇ ਸਰੋਤ ਦੁਨੀਆ ਦੇ ਮੁਲਕਾਂ ਦੇ ਵਿੱਚੋਂ ਸਾਰਿਆਂ ਨੂੰ ਪੁੱਛ ਲੋ 1849 1949 ਦੇ ਵਿੱਚ ਚੀਨ ਆਜ਼ਾਦ ਹੁੰਦਾ ਜਦੋਂ ਅੰਗਰੇਜ਼ ਜਾਂਦੇ ਨੇ ਚੀਨ ਦੇ ਵਿੱਚੋਂ ਉਹਦੀ ਆਬਾਦੀ ਵੱਧ ਹੈ ਤੇ ਚੀਨ ਦੇ ਵਿੱਚ 7% ਜ਼ਮੀਨ ਤੇ ਖੇਤੀ ਹੁੰਦੀ ਹੈ ਇਸ ਵੇਲੇ ਦੁਨੀਆ ਦੇ ਦੇਸ਼ਾਂ ਦੇ ਵਿੱਚੋਂ ਤਕਨੀਕੀ ਤੌਰ ਤੇ ਖੇਤੀ ਕਰਨ ਦੇ ਤਰੀਕਿਆਂ ਦੇ ਵਿੱਚੋਂ ਤਿੰਨ ਮੁਲਕਾਂ ਦਾ ਰਿਕਾਰਡ ਹੈ ਪਹਿਲੇ ਨੰਬਰ ਤੇ ਚੀਨ ਹੈ ਜਿੱਥੇ 7% ਖੇਤੀ ਜ਼ਮੀਨ ਤੇ ਖੇਤੀ ਹੁੰਦੀ ਹੈ ਤਕਨੀਕੀ ਤੌਰ ਤੇ ਦੁਨੀਆ ਤੇ ਇੱਕ ਨੰਬਰ ਤੇ ਹੈ ਦੂਜੇ ਨੰਬਰ ਤੇ ਅਮਰੀਕਾ ਹੈ ਤੇ ਤੀਜੇ ਨੰਬਰ ਤੇ ਬ੍ਰਾਜ਼ੀਲ ਹੈ ਜਿੱਥੇ 41% ਜ਼ਮੀਨ ਤੇ ਖੇਤੀ ਹੁੰਦੀ ਹੈ ਬ੍ਰਾਜ਼ੀਲ ਤੀਜੇ ਨੰਬਰ ਤੇ ਹੈ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਅਖਬਾਰਾਂ ਚ ਦੇਖਿਆ ਹੋਣਾ ਰਸਾਲਿਆਂ ਚ ਪੜਿਆ ਹੋਣਾ ਤੁਸੀਂ ਛੋਟੀਆਂ ਛੋਟੀਆਂ ਮਸ਼ੀਨਾਂ ਛੋਟੀਆਂ ਛੋਟੀਆਂ ਟੱਪਰੀਆਂ ਦੇ ਵਿੱਚ ਛੋਟੀ ਖੇਤੀ ਨੂੰ ਡਿਵੈਲਪ ਕੀਤਾ ਚੀਨ ਵਾਲਿਆਂ ਨੇ ਹੱਥਾਂ ਨਾਲ ਕੰਮ ਕਰਨ ਵਾਲੇ ਨੂੰ ਉਤਸ਼ਾਹਤ ਕੀਤਾ ਚੀਨ ਵਾਲਿਆਂ ਨੇ ਤੇ ਇੱਥੇ ਤਾਂ ਸਤਾ ਤੇ ਬੈਠਦੇ ਤੂੰ 2-4 ਸਾਲ ਬਾਅਦ ਹੀ ਕਹਿਣ ਲੱਗੇ ਕਿ ਇੱਥੇ ਛੋਟੀ ਖੇਤੀ ਕਾਮਯਾਬ ਨਹੀਂ ਇੱਥੇ ਤਾਂ ਵੱਡੇ ਫਾਰਮ ਹੋਣਗੇ ਆ ਜਿਹੜੇ 5-5 4-4 10-10 ਕਿੱਲਾਂ ਵਾਲੇ ਨੇ ਇਹਨਾਂ ਨੂੰ ਖੇਤਾਂ 'ਚੋਂ ਬਾਹਰ ਕੱਢ ਦਿਓ ਇਹਨਾਂ ਤੋਂ ਖੇਤੀ ਨਹੀਂ ਹੁੰਦੀ ਛੋਟੇ ਟਰੈਕਟਰ ਖੇਤੀ ਨਹੀਂ ਕਰ ਸਕਦੇ ਛੋਟੀਆਂ ਮੋਟਰਾਂ ਪਾਣੀ ਨਹੀਂ ਕੱਢਦੀਆਂ ਪਾਣੀ ਮੁਕਾਇਆ ਵੀ ਤੁਸੀਂ ਨੇ ਪਾਣੀ ਗੰਦਾ ਰਹੀ ਤੁਸੀਂ ਨੇ ਕੀਤਾ ਤੇ ਪਾਣੀ ਪਾਣੀ ਦੇ ਬਹਾਨੇ ਪਾਣੀ ਤੇ ਕਬਜ਼ਾ ਤੁਸੀਂ ਸੰਸਾਰ ਬੈਂਕ ਦਾ ਕਰਾਉਣ ਜਾ ਰਹੇ ਹੋ ਪਾਣੀ ਤੇ ਸੰਸਾਰ ਬੈਂਕ ਦਾ ਕਬਜ਼ਾ ਕਰਾ ਕੇ ਗੰਦਾ ਪਾਣੀ ਸਾਫ ਵੀ ਕੰਪਨੀਆਂ ਕਰਨਗੀਆਂ ਤੇ ਵੇਚਣਗੀਆਂ ਵੀ ਉਹ ਵੇਚਣਗੀਆਂ ਨੋਸ ਰੇਟ ਤੇ ਜਿਹਦੇ ਚ ਮੁਨਾਫਾ ਹੋਵੇ ਇਹ ਪਾਲਸੀਆਂ ਤੁਸੀਂ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਤੁਸੀਂ ਆস্তে ਆস্তে ਸਾਰੀਆਂ ਚੀਜ਼ਾਂ ਦੇ ਕਬਜ਼ਾ ਕਰਕੇ ਹਵਾ ਤੇ ਵੀ ਕਬਜ਼ਾ ਕਰੋਗੇ ਸੂਰਜ ਦੀ ਰੋਸ਼ਨੀ ਤੇ ਵੀ ਕਬਜ਼ਾ ਕਰੋਗੇ ਪਾਣੀ ਤੇ ਕਬਜ਼ਾ ਕਰ ਲਿਆ ਧਰਤੀ ਤੇ ਕਬਜ਼ਾ ਕਰ ਲਿਆ ਖਾਂਡ ਵਾਲੀਆਂ ਪਦਾਰਥਾਂ ਤੇ ਕਬਜ਼ਾ ਕਰ ਲਿਆ ਤਾਂ ਸਾਡੇ ਜੀਣ ਦਾ ਹੱਜ ਇੱਥੇ ਰਹਿਣਾ ਨਹੀਂ ਮੇਰੇ ਦੋਸਤੋ ਇਹ ਕਰਕੇ ਸਾਡੇ ਵਾਸਤੇ ਸਵਾਦ ਹੋਇਆ ਕਿ ਹੱਲਾ ਮੋੜਨਾ ਪੈਣਾ ਹੱਲਾ ਐ ਨਹੀਂ ਮੁਰਨਾ ਕਿ ਅਸੀਂ ਆਗੇ ਰੈਲੀ ਕਰਨੀ ਇਕੱਠ ਕਰ ਲਿਆ ਉਤਸ਼ਾਹਤ ਹੋ ਗਏ ਵੀ ਬਹੁਤ ਵਧੀਆ ਇਕੱਠ ਸੀ ਪ੍ਰਧਾਨ ਜੀ ਅੱਜ ਤਾਂ ਮਾਈਆਂ ਆ ਗਈਆਂ ਬੁੜੀਆਂ ਆ ਗਈਆਂ ਬਹੁਤ ਵੱਡਾ ਇਕੱਠ ਹੋ ਗਿਆ ਇਹਦੇ ਨਾਲ ਤਾਂ ਪੇੜ ਲੈਣਾ ਇਹਦੇ ਨਾਲ ਤਾਂ ਦੋ ਹੱਥ ਕਰਨੇ ਪੈਣੇ ਇਹਦੇ ਨਾਲ ਤਾਂ ਤਿਆਰ ਹੋਣਾ ਪੈਣਾ ਐ ਏਡੀ ਵੱਡੀ ਸ਼ਕਤੀ ਇਕੱਠੀ ਕਰੋ ਤਾਂ ਕਿ ਪੇੜ ਤੋਂ ਬਗੈਰ ਸਰ ਤੇ ਜੇ ਤਾਕਤ ਇਕੱਠੀ ਹੁੰਦੀ ਹੈ ਦਿੱਲੀ ਮੋਰਚੇ ਦੇ ਵਿੱਚ ਅੱਡ ਅੱਡ ਵਿਚਾਰਾਂ ਦੀਆਂ ਜਥੇਬੰਦੀਆਂ ਸੀ ਜਦੋਂ ਲੋਕ ਇਕੱਠੇ ਹੋਏ ਲੋਕਾਂ ਦਾ ਸਮਰਥਨ ਮਿਲ ਗਿਆ ਤਾਂ ਇੱਕ ਇੱਕ ਤਜਰਬਾ ਹੋਇਆ ਇੱਕ ਡੈਮੋ ਹੋਇਆ ਕਿ ਸਾਨੂੰ ਉਦਾਹਰਨ ਮਿਲੀ ਕਿ ਜਦੋਂ ਬੱਖ-ਬੱਖ ਵਿਚਾਰਾਂ ਦੇ ਲੋਕ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਜਾਂਦੇ ਨੇ ਤਾਂ ਵੱਡੀ ਤੋਂ ਵੱਡੀ ਤਾਕਤ ਨੂੰ ਮੌਜ ਨਾਲ ਹਰਾਇਆ ਜਾ ਸਕਦਾ ਫਿਰ ਇਹਨੂੰ ਲੜ ਕੇ ਨਹੀਂ ਮੰਨਦੇ ਭਾਈ ਆ ਡੱਡ ਜੱਥੇ ਬੰਦੀਆਂ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਕੇ ਘਟੋ-ਘਟ ਇਸ ਗੱਲ ਤੇ ਇਕੱਠੇ ਹੋ ਜਾਈਏ ਕਿ ਸ਼ਰਮਾਇਦਾਰੀ ਪ੍ਰਬੰਧ ਖਤਮ ਕਰੋ ਜ਼ਗੀਰਦਾਰੀ ਸਿਸਟਮ ਖਤਮ ਕਰੋ ਗਰੀਬੀ ਤੇ ਮਰੀ ਦਾ ਪੜਾ ਖਤਮ ਕਰੋ ਵਿਸ਼ਪਾਰਥਾਸਤਾ ਦੀਆਂ ਨੀਤੀਆਂ ਖਤਮ ਕਰੋ ਇਸ ਨੀਤੀ ਦੇ ਇਕੱਠੇ ਹੋ ਜੀਏ ਮੈਨੂੰ ਲੱਗਦਾ ਵੀ ਸਾਰਿਆਂ ਦੀ ਬਿਮਾਰੀ ਦਾ ਇਲਾਜ ਵਿੱਚੀ ਬਿਜਲੀ ਕਾਮਿਆਂ ਦਾ ਵਿੱਚੀ ਟੀਚਰਾਂ ਦਾ ਵਿੱਚੀ ਵਿਦਿਆਰਥੀਆਂ ਦਾ ਵਿੱਚੀ ਖੇਕਾ ਮਜ਼ਦਮਾਂ ਦਾ ਵਿੱਚੀ ਮਜ਼ਦੂਰਾਂ ਦਾ ਵਿੱਚੀ ਸ਼ਾਂਤੀ ਕਾਮਿਆਂ ਦਾ ਵਿੱਚੀ ਕਿਸਾਨਾਂ ਦਾ ਸਾਰਿਆਂ ਦਾ ਦੁਸ਼ਮਣ ਇਹ ਕਾਰਪੋਰੇਟੀਆਂ ਪਾਲਸੀਆਂ ਨੇ ਸੰਸਾਰ ਬੈਂਕ ਦੀਆਂ ਪਾਲਸੀਆਂ ਨੇ ਕੁਮੰਤਰੀ ਮੁੰਦਰਾ ਕੌਂਸਲ ਦੀਆਂ ਪਾਲਸੀਆਂ ਨੇ ਇਹ ਪਾਲਸੀਆਂ ਸਾਡੀਆਂ ਸਾਰਿਆਂ ਦੇ ਦੁਸ਼ਮਣ ਨੇ ਇਹ ਪਾਲਸੀਆਂ ਸਾਡੀ ਸਰਕਾਰ ਲਾਗੂ ਕਰਦੀ ਹੈ ਉਹਨਾਂ ਦੀਆਂ ਪਾਲਸੀਆਂ ਇਹ ਪੰਜਾਬ ਸਰਕਾਰ ਲਾਗੂ ਕਰਦੀ ਹੈ ਤੇ ਅਸੀਂ ਇਹ ਪਾਲਸੀਆਂ ਤੋਂ ਨਾਭਰਾ ਅਸੀਂ ਇਹ ਪਾਲਸੀਆਂ ਬੰਨਣ ਨੂੰ ਤਿਆਰ ਨਹੀਂ ਅਸੀਂ ਇਸ ਕਰਕੇ ਨਾਭਰਾ ਕਿ ਇਹ ਪਾਲਸੀਆਂ ਸਾਡੇ ਬੱਚਿਆਂ ਦੀ ਰੋਟੀ ਖੋਹਦੀਆਂ ਨੇ ਇਹ ਪਾਲਸੀਆਂ ਨੇ ਤੁਸੀਂ ਤੁਹਾਡੇ ਤਹਿਤ ਹੀ ਤੁਹਾਡਾ ਸਾਡੇ ਨੌਜਵਾਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਤੁਸੀਂ ਇਹਨਾਂ ਪਾਲਸੀਆਂ ਦੇ ਤਹਿਤ ਹੀ ਨਸ਼ਾ ਜਾਂਦਾ ਇਹਨਾਂ ਪਾਲਸੀਆਂ ਦੇ ਖਾਤੇ ਨਹੀਂ ਤੁਸੀਂ ਸਾਡੇ ਬੱਚਿਆਂ ਦੇ ਵਿਦਿਆ ਖਤਮ ਕਰਕੇ ਰਜਗਾਰ ਖਤਮ ਕੀਤਾ ਜਿਹਦੇ ਕਰਕੇ ਵੱਡੀ ਪੱਧਰ ਤੇ ਸਾਡੇ ਨੌਜਵਾਨ ਬਾਹਰ ਨੂੰ ਜਾ ਰਹੇ ਨੇ ਹੁਣ ਤਾਂ ਕੈਨੇਡਾ ਦੇ ਵਿੱਚੋਂ ਵੀ ਬਾਜ਼ਾ ਆਉਣ ਲੱਗੀਆਂ ਨਿਊਜ਼ੀਲੈਂਡ ਦੇ ਵਿੱਚੋਂ ਵੀ ਬਾਜ਼ਾ ਆਉਣ ਲੱਗੀਆਂ ਆਸਟ੍ਰੇਲੀਆ ਦੇ ਵਿੱਚੋਂ ਬਾਜ਼ਾ ਆਉਣ ਲੱਗੀਆਂ ਵੀ ਇੱਥੇ ਰਜਗਾਰ ਨਹੀਂ ਇੱਥੇ ਨਾ ਹੈ ਹੋਰ ਕਿੱਧਰ ਜਾਵਾਂ ਹੋਰ ਕਿੱਧਰ ਜਾਵੋਗੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਬਾਹਰ ਗਏ ਲੱਖਾਂ ਰੁਪਇਆ ਖਰਚ ਕਰਕੇ ਆਪਣੇ ਬੱਚੇ ਤੁਸੀਂ ਭੇਜੇ ਜੇ ਉੱਥੋਂ ਵੀ ਰਿਪੋਰਟ ਹੋ ਕੇ ਇੱਧਰ ਮਉਣ ਲੱਗੇ ਤਾਂ ਇਹ ਪੰਜਾਬ ਦੀ ਧਰਤੀ ਤੇ ਬਿਨਾਂ ਅੰਦੋਲਨ ਤੋਂ ਬਿਨਾਂ ਸੰਘਰਸ਼ ਤੋਂ ਬਿਨਾਂ ਲੜਿਆ ਤੋਂ ਹੋਰ ਸਾਡੇ ਵਾਸਤੇ ਕੋਈ ਰਾਹ ਨਹੀਂ ਜੇ ਹੁਣ ਤੱਕ ਸਾਡੀ ਰੋਟੀ ਜਿਉਂਦੀ ਹੈ ਜੇ ਪੰਜਾਬ ਦੀ ਉਪਜਾਊ ਧਰਤੀ ਹੁਣ ਤੱਕ ਸੋੜੇ ਹੱਥਾਂ 'ਚ ਹੈ ਜੇ ਪੰਜਾਬ ਦੀ ਉਪਜਾਊ ਧਰਤੀ ਦੇ ਮਾਲਕ ਤੁਸੀਂ ਹੋ ਤਾਂ ਪੰਜਾਬ ਦੀ ਅਮੀਰ ਬਰਾਦਤ ਕਿਧਰੇ ਨਹੀਂ ਗਈ ਜੇ ਜਮੀਰ ਤੇ ਇਹ ਚਲੀ ਗਈ ਜਮੀਨਾਂ ਚਲੀਆਂ ਗਈਆਂ ਜੇ ਇਹਨਾਂ ਦੀ ਮਾਲਕੀ ਵਿਦੇਸ਼ਾਂ ਕੋਲੇ ਚਲੀ ਗਈ ਜੇ ਪਾਣੀ ਤੇ ਕੱਪਦੇ ਵਿਦੇਸ਼ਾਂ ਦਾ ਹੋ ਗਿਆ ਮਿੱਤਰੋ ਫੇਰ ਨਾ ਜਮੀਰਾਂ ਰਹਿਣੀਆਂ ਨੇ ਨਾ ਅਣਖਾਂ ਰਹਿਣੀਆਂ ਨੇ ਨਾ ਹਿਤਾਉਣਾ ਤੇ ਸਿਰ ਰਹਿਣੇ ਨੇ ਮੈਂ ਇਸ ਗੱਲ ਤੇ ਦਾਵੇਦਾਰ ਹਾਂ ਜੇ ਜੇ ਤੁਸੀਂ ਇਕੱਠੇ ਹੋ ਕੇ ਇਧਰ ਨੂੰ ਤੁਰਪੇ ਅਪਰਾਲਾ ਕੀਤਾ ਸਿਰ ਜੋੜ ਲੇ ਤਾਂ ਦੁਨੀਆ ਦੀ ਕੋਈ ਤਾਕਤ ਪੰਜਾਬ ਦੀ ਧਰਤੀ ਦੇ ਕਬਜ਼ਾ ਨਹੀਂ ਕਰ ਸਕਦੀ ਅਸੀਂ ਇਹ ਦਾਅਵੇ ਨਾਲ ਕਹਿੰਦੇ ਹਾਂ ਇਹ ਹੌਸਲੇ ਨਾਲ ਇਕੱਠੇ ਹੋਵੋ ਤੇ ਹੋਰਾਂ ਲੋਕਾਂ ਨੂੰ ਨਾਲ ਲੈ ਕੇ ਇਸ ਸੰਘਰਸ਼ ਨੂੰ ਅੱਗੇ ਨੂੰ ਤੁਰੋ ਇਹੀ ਤੁਹਾਨੂੰ ਲਾਸਟ ਦੇ ਵਿੱਚ ਆਪਣੀ ਗੱਲ ਮੈਂ ਕਹਿਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ ਇਹ ਸਨ ਬੀਕੇ ਜੋ ਇੱਕਤਾ ਉਰਾਹਾ